ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਵਲ ਢਿੱਲੋਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਦੀ ਬੁੱਚੜ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਦਾ ਲੁੰਗਲਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Janta di awaz ਚੱਲ ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਆ। ਇਸ ਵਕਤ ਅਸੀਂ ਖੜੇ ਆ ਬੀਜੇਪੀ ਕੇਵਲ ਢਿੱਲੋਂ ਦੀ ਕੋਠੀ ਦੇ ਬਿਲਕੁਲ ਅੱਗੇ, ਜਿੱਥੇ ਕਿ ਕੱਲ ਦਾ ਧਰਨਾ ਇੱਥੇ ਚੱਲ ਰਿਹਾ ਹੈਗਾ। ਤਾਂ ਗੱਲਬਾਤ ਕਰਦੇ ਹਾਂ ਇੱਥੋਂ ਜਥੇਬੰਦੀ ਦੇ ਸੀਨੀਅਰ ਆਗੂਆਂ ਦੇ ਨਾਲ ਕਿ ਉਹਨਾਂ ਦਾ ਦੂਸਰੇ ਦਿਨ ਨੂੰ ਧਰਨੇ ਨੂੰ ਲੈ ਕੇ ਕੀ ਕਹਿਣਾ ਗਾ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਦੂਸਰੇ ਦਿਨ ਧਰਨਾ ਚੱਲ ਰਿਹਾ ਜੀ?
ਨਹੀਂ, ਉਹ ਅਸੀਂ ਜੋ ਕਿਸਾਨ ਦਿੱਲੀ ਵੱਲ ਗਏ ਸੀਗੇ ਇੱਕ ਮੋਰਚੇ ਦੀ ਅਗਵਾਈ ਦੇ ਵਿੱਚ, ਉਹ ਉੱਥੇ ਦਿੱਲੀ ਜਾਣ ਦੀ ਬਜਾਏ ਉਹਨਾਂ ਨੂੰ ਹਰਿਆਣੇ ਦੇ ਪੰਜਾਬ ਦੇ ਬਾਰਡਰਾਂ ਤੇ ਰੋਕ ਕੇ ਉਹਨਾਂ ਦੇ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਜਿਸ ਦੇ ਤਸ਼ੱਦਦ ਦੇ ਖਿਲਾਫ ਔਰ ਮੰਗਾਂ ਦੇ ਸਮਰਥਨ ਵਿੱਚ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਹਿਲਾਂ ਰੇਲ ਚੱਕਾ ਜਾਮ ਕੀਤਾ ਤਿੰਨ ਘੰਟੇ। ਉਸ ਤੋਂ ਬਾਅਦ ਫੈਸਲਾ ਲਿਆ ਕਿ ਜਿਹੜਾ ਜੇ ਸਾਡੀ ਹਰਿਆਣਾ ਸਰਕਾਰ ਬੀਜੇਪੀ ਦੀ ਆ, ਦਿੱਲੀ ਦੀ ਸਰਕਾਰ ਬੀਜੇਪੀ ਦੀ ਜਿਹੜੀ ਸੈਂਟਰ ਦੀ ਹੈ, ਉਹ ਸਾਨੂੰ ਨਹੀਂ ਉੱਥੇ ਜਾਣ ਦਿੰਦੀ, ਸਾਡੇ ਤੇ ਤਸ਼ੱਦਦ ਕਰਦੀ ਸਾਡੇ ਲੋਕਾਂ ਤੇ, ਤਾਂ ਅਸੀਂ ਵੀ ਉਹਨਾਂ ਨੂੰ ਸਿਆਸੀ ਤੌਰ ਤੇ ਘੇਰੀਏ। ਅਸੀਂ ਕੱਲ੍ਹ ਤੋਂ ਤਿੰਨ ਜਾਣਿਆਂ ਦੇ ਘਰਾਂ ਅੱਗੇ, ਜਿਹੜੀ ਕੈਪਟਨ ਅਮਰਿੰਦਰ ਜੀ, ਕੇਵਲ ਸਿੰਘ ਢਿੱਲੋਂ, ਸੁਨੀਲ ਜਾਖੜ ਜੀ, ਇਹਨਾਂ ਦੇ ਘਰਾਂ ਮੂਹਰੇ ਧਰਨੇ ਚੱਲਦੇ ਆ। ਇੱਥੇ ਅੱਜ ਜਿੱਥੇ ਆਪਾਂ ਖੜ੍ਹੇ ਆ, ਕੇਵਲ ਢਿੱਲੋਂ ਦੀ ਜਿਹੜੀ ਕੋਠੀ ਆ, ਉੱਥੇ ਅਸੀਂ ਬੈਠੇ ਆ। ਕੱਲ੍ਹ ਦਾ ਧਰਨਾ ਜਾਰੀ ਆ ਔਰ ਜੋ ਸਾਨੂੰ ਸਾਡੀ ਜਥੇਬੰਦੀ ਦਾ ਹੁਕਮ ਆਊਗਾ, ਉਹਦੇ ਅਨੁਸਾਰ ਅਗਲਾ ਕਦਮ ਚੁੱਕਾਂਗੇ।
ਸਰ, ਇੱਕ ਇਹ ਵੀ ਗੱਲ ਸੁਣਨ 'ਚ ਸਾਹਮਣੇ ਆਈ ਆ, ਜਿਵੇਂ ਕਿ ਕੱਚੇ ਰਸਤੇ, ਜਿਵੇਂ ਦਰਿਆ ਕਹਿ ਸਕਦੇ ਆ, ਕੱਚੇ ਰਸਤੇ ਜਿਹੜੇ ਸੜਕ ਦੇ ਪਾਸੇ ਦੀ ਚੜ੍ਹਦੇ ਸੀ, ਉਹ ਵੀ ਇਹਨਾਂ ਨੇ ਬੰਦ ਕਰ ਦਿੱਤੇ ਆ ਜੀ, ਮਤਲਬ ਕੋਈ ਰਸਤਾ ਲੰਘਣ ਲਈ ਕੋਈ ਛੱਡਿਆ ਨਹੀਂ ਗਾ।
ਜੇ ਸਰਕਾਰ ਕਿਸਾਨਾਂ ਦੀ ਜਾਣ ਆਉਣ ਤੇ ਰਸਤੇ ਬੰਦ ਕਰਦੀ ਹੈ ਤਾਂ ਸਰਕਾਰ ਕੋਲੇ ਵੀ ਕੋਈ ਰਸਤਾ ਨਹੀਂ ਨਿਕਲਣ ਦਾ। ਸਰਕਾਰ ਕੋਲੇ ਫਿਰ ਜੇ ਉਹ ਪਹੀਆਂ ਡੰਡੀਆਂ ਵੀ ਬੰਦ ਕਰਦੀ ਹੈ, ਫਿਰ ਸਰਕਾਰ ਕੋਲ ਇੱਕੋ ਹੀ ਰਸਤਾ ਬਚੂਗਾ ਕਿ ਜਾਂ ਤਾਂ ਉਹ ਲੋਕਾਂ ਦੀਆਂ ਮੰਗਾਂ ਮੰਨ ਲੇ ਜਾਂ ਫਿਰ ਲੋਕਾਂ ਦੇ ਰੋਹ ਦਾ ਜਿਹੜਾ ਸਾਹਮਣਾ ਹੈ, ਕਿਉਂਕਿ ਵਧੂਗਾ, ਪਿੰਡਾਂ 'ਚ ਵੀ ਵੜਨੋਂ ਰੋਕਿਆ ਜਾ ਸਕਦਾ, ਕੋਈ ਹੋਰ ਮਤਲਬ ਕੀ ਹੋ ਸਕਦੇ ਨੇ। ਜੇ ਉਹ ਰਾਹ ਰੋਕਦੇ ਹੈ ਤਾਂ ਰਾਹ ਸਰਕਾਰ ਦੇ ਵੀ ਬੰਦ ਹੁੰਦੇ ਆ। ਸਰਕਾਰ ਨੂੰ ਇਸ ਤੋਂ ਪਾਸੇ ਹਟਣਾ ਚਾਹੀਦਾ, ਮਸਲੇ ਦਾ ਹੱਲ ਕੱਢਣਾ ਚਾਹੀਦਾ।
ਸਰ, ਕੱਲ੍ਹ ਇੱਕ ਵੀਡੀਓ ਹੋਰ ਵਾਇਰਲ ਹੋਈ ਸੀਗੀ ਕਿ ਇੱਕ ਕਿਸਾਨ ਦੇ ਪੂਰੇ ਪੇਟ ਤੋਂ ਲੈ ਕੇ ਪੂਰਾ ਜਿਹੜੀਆਂ ਪਲਾਸਟਿਕ ਦੀਆਂ ਗੋਲੀਆਂ ਦੇ ਨਾਲ ਪੂਰਾ ਜਿਹੜਾ ਸੀਨਾ ਗਾ ਉਹ ਭਰਿਆ ਹੋਇਆ ਜੀ। ਜਿਵੇਂ ਆਪਾਂ ਕਹਦੇ ਕਿ ਉਹਦੀ ਨਿਸ਼ਾਨਾਂ ਦੀ ਗਿਣਤੀ ਨਹੀਂ ਕੀਤੀ ਜਾਂਦੀ, ਇੰਨੇ ਮਤਲਬ ਹਰ ਥਾਂ ਤੇ ਪੂਰੇ ਦਾਗ ਹੋਏ ਨੇ ਜੀ।
ਜਿਹੜੇ ਬੰਬ, ਗੋਲੀਆਂ, ਅੱਥਰੂ ਗੈਸ ਦੇ ਗੋਲੇ, ਮੰਨ ਸਕਦੇ ਕੋਈ ਗਵਾਂਢੀ ਮੁਲਕ ਹੋਵੇ ਜਿਹਦੇ ਨਾਲ ਕੋਈ ਦੁਸ਼ਮਣੀ ਹੋਵੇ, ਲੜਾਈ ਲੱਗੀ ਹੋਵੇ ਤਾਂ ਵਰਤੇ ਜਾਣ।
ਇਹ ਜਦੋਂ ਕਿਸਾਨ ਖੇਤੀ ਕਰਦੇ ਆ, ਦੋ ਤਰ੍ਹਾਂ ਦੇ ਨਾਅਰੇ ਲੱਗਦੇ ਆ, ਜੈ ਜਵਾਨ ਜੈ ਕਿਸਾਨ। ਜਵਾਨ ਨੇ ਸਰਹੱਦਾਂ ਦੀ ਰਾਖੀ ਕਰਨੀ ਹੁੰਦੀ ਹੈ ਔਰ ਕਿਸਾਨ ਨੇ ਯਾਨੀ ਦੇਸ਼ ਵਾਸਤੇ ਅਨਾਜ ਪੈਦਾ ਕਰਨਾ ਹੁੰਦਾ। ਹੁਣ ਜਿੰਨਾ ਚਿਰ ਤਾਂ ਅਸੀਂ ਅਨਾਜ ਪੈਦਾ ਕਰਕੇ ਮੰਡੀ 'ਚ ਲਿਆਉਂਦੇ ਹਾਂ, ਉਹਦਾ ਰੇਟ ਬਾਈ ਸੌ ਦਾ, ਉਹਨੂੰ ਬਾਰਾਂ ਸੌ ਨੂੰ ਕੋਈ ਲੁੱਟ ਲਏ, ਅਸੀਂ ਨਾ ਬੋਲੀਏ, ਅਸੀਂ ਦੇਸ਼ ਭਗਤ ਆ, ਦੇਸ਼ ਦੀ ਰੀੜ੍ਹ ਦੀ ਹੱਡੀ ਆ। ਜੇ ਅਸੀਂ ਬੋਲਦੇ ਹਾਂ ਕਿ ਸਾਡਾ ਮੰਗਾਂ ਮਸਲਾ ਹੱਲ ਕਰੋ, ਫਿਰ ਇਹ ਗੋਲੀਆਂ ਮਾਰਦੇ ਆ। ਯਾਨੀ ਇੱਥੋਂ ਸਾਫ਼ ਹੁੰਦਾ ਕਿ ਸਰਕਾਰ ਸਾਨੂੰ ਇਨਸਾਨ ਹੀ ਨਹੀਂ ਸਮਝਦੀ, ਕਿਸਾਨਾਂ ਮਜ਼ਦੂਰਾਂ ਨੂੰ, ਆਮ ਲੋਕਾਂ ਨੂੰ। ਤੇ ਜਦੋਂ ਤਾਕਤ ਆਉਂਦੀ ਹੈ, ਤਾਕਤ ਦੀ ਵਰਤੋਂ ਕਰਦੇ ਆ, ਜੋ ਖਤਰਨਾਕ ਹੋਵੇਗੀ।
ਜਿਵੇਂ ਸਰ ਇੱਕ ਗੱਲ ਹੋਰ ਵੀ ਦੇਖਣ ਚ ਆਈ ਹੈ ਕਿ ਜਿੱਥੇ ਪ੍ਰਸ਼ਾਸਨ ਦੀ ਫੋਰਸ ਲੱਗੀ ਹੈ ਉਹ ਹਰਿਆਣੇ 'ਚ, ਜਿੱਥੇ ਗੋਲਾਬਾਰੀ ਹੁੰਦੀ ਹੈ ਉਹ ਪੰਜਾਬ 'ਚ ਡਿੱਗਦੀ ਹੈ।
ਨਹੀਂ, ਜੇ ਜਿਹੜੇ ਅੱਥਰੂ ਗੈਸ ਦੇ ਗੋਲੇ ਆ, ਉਹ ਚਾਹੇ ਉਹ ਪੰਜਾਬ 'ਚ ਆ ਕੇ ਡਿੱਗਦੇ ਆ। ਜੇ ਮੰਨ ਲਓ ਕਿਸਾਨ ਦੋ ਕਿਲੋਮੀਟਰ ਹਰਿਆਣੇ 'ਚ ਟੱਪ ਜਾਂਦੇ, ਉੱਥੇ ਰੋਕ ਕੇ ਉਹ ਗੋਲੇ ਸਿੱਟਦੇ, ਫਿਰ ਅਸੀਂ ਉਹਨੂੰ ਕਹਿੰਦੇ ਵੀ ਉਹਨਾਂ ਦਾ ਹੱਕ ਬਣਦਾ। ਇਹ ਤਾਂ ਕਿਤੇ ਨਹੀਂ ਬਣਦਾ। ਕਿਸਾਨ ਸੱਤ ਵਜੇ ਬੈਠੇ ਆ, ਉਹਨਾਂ 'ਤੇ ਇਸ ਤਰ੍ਹਾਂ ਡਰੋਨਾਂ ਰਾਹੀਂ ਬੰਬ ਸਿੱਟਣੇ ਤੇ ਪਲਾਸਟਿਕ ਦੀਆਂ ਗੋਲੀਆਂ ਮਾਰਨੀਆਂ, ਅਸੀਂ ਕਹਿੰਦੇ ਇਹ ਬਹੁਤ ਮਾੜੀ ਗੱਲ ਆ, ਸਰਕਾਰ ਨੂੰ ਮਹਿੰਗੀ ਪਊ।
ਉੱਥੇ ਜਥੇਬੰਦੀ ਨੇ ਵੀ ਜਿਹੜੇ ਉਹਨਾਂ ਦੇ ਡਰੋਨ ਉਡਾਏ ਗਏ ਨੇ ਉਹ ਪਤੰਗੜ ਨੀਚੇ ਲਾਏ ਆ।
ਦੇਖੋ, ਸਾਡੇ ਕੋਲ ਤਾਂ ਫਿਰ ਸ਼ਾਂਤਮਈ ਤਰੀਕਾ ਹੈ। ਜੇ ਹੁਣ ਸਾਡੇ ਤੇ ਕੋਈ ਬੰਬ ਮਾਰਨ ਆਊਗਾ, ਉਹਨੂੰ ਹੱਥ ਨਾਲ ਰੋਕਣ ਦੀ ਕੋਸ਼ਿਸ਼ ਤਾਂ ਕਰਾਂ ਕਰਨਗੇ ਨਾ। ਉਹ ਤਰੀਕੇ ਅਪਣਾ ਰਹੇ ਨੇ। ਉਹ ਕਿਹੜਾ ਐਂ ਹੈ ਕਿ ਉਹ ਲਾ ਕੇ ਹੁਣ ਜੇ ਤਾਂ ਉਹਨਾਂ ਨੇ ਡਰੋਨ ਲਾ ਲਿਆ ਹੋਵੇ, ਉਹ ਡਰੋਨ ਦੇ ਜ਼ਰੀਏ ਇੱਧਰੋਂ ਬੰਬ ਲੈ ਕੇ ਪੁਲਿਸ ਦੇ ਸਿੱਟਦੇ ਹੁਣ, ਫਿਰ ਤਾਂ ਅਸੀਂ ਮੰਨੀਏ। ਹੁਣ ਸਾਡੇ ਕੋਈ ਰੋੜਾ ਮਾਰਨ ਆਉਂਦਾ, ਸਾਡੇ ਕੋਈ ਡਾਂਗ ਮਾਰਨ ਆਉਂਦਾ, ਆਪਾਂ ਹੱਥ ਤਾਂ ਮੂਹਰੇ ਕਰਾਂਗੇ ਨਾ, ਰੋਕਣ ਵਾਸਤੇ ਹੈ, ਉਹ ਜਾਇਜ਼ ਹੱਕ ਹੈ ਉਹਨਾਂ ਦਾ।
ਤੇ ਸਰ ਅੱਜ ਦੂਸਰਾ ਦਿਨ ਹੋ ਗਿਆ, ਕੀ ਤੁਹਾਨੂੰ ਇੱਥੇ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਜਾਂ ਕਿਸੇ ਬੀਜੇਪੀ ਆਗੂ ਨੇ ਕੋਈ ਵਿਸ਼ਵਾਸ ਪੱਤਰ ਦਵਾਇਆ ਤੁਹਾਨੂੰ ਅੱਗੇ?
ਨਾ ਕੋਈ ਵਿਸ਼ਵਾਸ ਇਸ ਤਰ੍ਹਾਂ ਦਿਵਾਉਣ ਆਉਂਦਾ ਤੇ ਨਾ ਅਸੀਂ ਐ ਵਿਸ਼ਵਾਸ ਲੈ ਕੇ ਉੱਠਣ ਵਾਲੇ ਹਾਂ। ਅਸੀਂ ਆਪਦੀ ਨੀਤੀ ਪਾਲਿਸੀ ਦੇ ਅਨੁਸਾਰ ਜੋ ਸਾਡਾ ਫੈਸਲਾ ਆਊਗਾ ਜਥੇਬੰਦੀ ਦਾ, ਉਹਦੇ ਅਨੁਸਾਰ ਅਗਲਾ ਕਦਮ ਚੁੱਕਾਂਗੇ।
ਹਾਂ ਸਰ, ਕੀ ਕਹਿਣਾ ਚਾਹੋਗੇ?
ਅਸੀਂ ਇਹ ਹੈ ਕਿ ਜੋ ਸਰਕਾਰ ਪਿਛਲੇ ਦਿਨੀ ਤੇਰਾਂ ਤਰੀਕ ਤੋਂ ਲੈ ਕੇ ਐਮਐਸਪੀ ਦੀ ਮੰਗ ਜਾਂ ਦਿੱਲੀ ਮੋਰਚੇ ਦੀ ਜਿਹੜੀਆਂ ਰਹਿੰਦੀਆਂ ਮੰਗਾਂ ਹੈ, ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਦਿੱਲੀ ਵੱਲ ਦੇ ਵਿੱਚ ਮੋਰਚਾ ਲਾਉਣ ਜਾ ਰਹੇ ਸੀ, ਤਾਂ ਮੋਦੀ ਦੀ ਹਕੂਮਤ ਨੇ, ਖੱਟਰ ਦੀ ਹਕੂਮਤ ਨੇ ਉਹਨਾਂ ਨੂੰ ਰਸਤਿਆਂ ਦੇ ਵਿੱਚ ਪੱਥਰ ਦੀਆਂ ਕੰਧਾਂ ਕੱਢ ਕੇ, ਸੜਕਾਂ ਤੇ ਕਿੱਲ ਠੋਕ ਕੇ, ਹੋਰ ਬਹੁਤ ਤਰ੍ਹਾਂ ਦੇ ਨਾਕੇ ਲਾ ਕੇ, ਜਾਣੀ ਪੈਰਾ ਮਿਲਟਰੀ ਜਿਹੜੀ ਹੈ ਫੋਰਸ, ਉਹ ਲਾ ਕੇ ਉਹਨਾਂ ਨੂੰ ਰੋਕਿਆ ਗਿਆ। ਅਸੀਂ ਮੋਦੀ ਹਕੂਮਤ ਤੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਹੜਾ ਤੁਸੀਂ ਇਹ ਗੱਲਾਂ ਕਰਦੇ ਨਹੀਂ ਥੱਕਦੇ ਕਿ ਭਾਰਤ ਹੈ ਜਿਹੜਾ ਇਹ ਬਹੁਤ ਵੱਡਾ ਲੋਕਤੰਤਰ ਦੇਸ਼ ਹੈ, ਇੱਥੇ ਹਰ ਇੱਕ ਨੂੰ ਆਜ਼ਾਦੀ ਹੈ, ਉਹ ਆਪਦੇ ਹੱਕ ਮੰਗ ਸਕਦਾ ਹੈ, ਉਹ ਆਪਦੇ ਦੁੱਖ ਰੋ ਸਕਦਾ ਹੈ, ਉਹ ਸੰਘਰਸ਼ ਕਰ ਸਕਦਾ ਹੈ, ਉਹ ਦਿੱਲੀ ਆ ਸਕਦਾ, ਉਹ ਚੰਡੀਗੜ੍ਹ ਆ ਸਕਦਾ, ਜਿੱਥੇ ਮਰਜ਼ੀ ਆ ਸਕਦਾ। ਜਾਣੀ ਇਸ ਕਿਸਮ ਦਾ ਜਿਹੜਾ ਮੋਦੀ ਹਕੂਮਤ ਹੈ ਜਾਂ ਕਿਸੇ ਕਿਸਮ ਦੀ ਵੀ ਕੋਈ ਸਾਡੀ ਹਕੂਮਤ ਹੈ, ਪੰਜਾਬ ਦੀ ਹੈ, ਹਰਿਆਣੇ ਦੀ ਹੈ, ਸੈਂਟਰ ਦੀ ਹੈ, ਜਾਣੀ ਇਹ ਗੱਲਾਂ ਕਰਦੇ ਨਹੀਂ ਥੱਕਦੇ ਹੈਗੇ। ਜਾਣੀ ਉਹਨਾਂ ਦਾ ਚਿਹਰਾ ਮੋਹਰਾ ਸਾਫ਼ ਨੰਗਾ ਹੋ ਗਿਆ ਕਿ ਜਿਹੜੇ ਹੱਕ ਮੰਗਣ ਆ ਰਹੇ ਕਿਸਾਨ ਸੀ, ਉਹਨਾਂ ਦੇ ਡਰੋਨਾਂ ਨਾਲ ਹਮਲੇ ਕੀਤੇ ਜਾ ਰਹੇ ਹੈ, ਉਹਨਾਂ ਦੇ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਹੈ, ਉਹਨਾਂ ਤੇ ਪਲਾਸਟਿਕ ਦੀਆਂ ਗੋਲੀਆਂ ਮਾਰ ਕੇ ਉਹਨਾਂ ਨੂੰ ਫੱਟੜ ਕੀਤਾ ਜਾ ਰਿਹਾ ਤੇ ਉਹਨਾਂ ਤੇ ਇੱਕ ਕਿਸਾਨ ਹੈ ਜਿਹੜਾ ਉੱਥੇ ਸ਼ਹੀਦੀ ਵੀ ਪ੍ਰਾਪਤ ਕਰ ਗਿਆ। ਅਸੀਂ ਮੋਦੀ ਹਕੂਮਤ ਦੇ ਇਸ ਅੱਤਿਆਚਾਰ ਦੇ ਖਿਲਾਫ ਉਸੇ ਸਮੇਂ ਤੋਂ ਸੰਘਰਸ਼ ਦੇ ਮੈਦਾਨ 'ਚ ਆ। ਅਸੀਂ ਰੇਲਾਂ ਵੀ ਰੋਕੀਆਂ ਇਹਦਾ ਵਿਰੋਧ ਕਰਨ ਵਾਸਤੇ, ਅਸੀਂ ਪੰਜਾਬ ਭਾਰਤ ਬੰਦ ਵੀ ਕੀਤਾ ਤੇ ਅਸੀਂ ਹੁਣ ਦੋ ਦਿਨਾਂ ਤੋਂ ਲੈ ਕੇ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਫਰੇ ਕੀਤੇ ਹੋਏ ਆ। ਭਾਜਪਾ ਦੇ ਜਿਹੜੇ ਤਿੰਨ ਵੱਡੇ ਆਗੂ ਹੈ, ਉਹਨਾਂ ਦੇ ਬਾਰਾਂ ਅੱਗੇ ਬੈਠੇ ਆ, ਇਸ ਲਈ ਕਿ ਇਹ ਜਿਹੜਾ ਮੋਦੀ ਹਕੂਮਤ ਹੈ ਲਗਾਤਾਰ ਕਿਸਾਨਾਂ ਮਜ਼ਦੂਰਾਂ ਤੇ ਬਾਰਡਰਾਂ ਤੇ ਅੱਤਿਆਚਾਰ ਕਰ ਰਹੀ ਹੈ। ਮੰਗਾਂ ਮੰਨਣ ਦੀ ਬਜਾਏ ਉਹਨਾਂ ਤੇ ਅੱਤਿਆਚਾਰ ਕੀਤਾ ਜਾ ਰਿਹਾ ਹੈ। ਸੋ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿੰਨਾ ਚਿਰ ਵੀ ਕੋਈ ਅਗਲਾ ਐਕਸ਼ਨ ਪ੍ਰੋਗਰਾਮ ਨਹੀਂ ਆਉਂਦਾ, ਓਨਾ ਚਿਰ ਤੱਕ ਅਸੀਂ ਇੱਕ ਚਲਾਵਾਂਗੇ।
ਤੁਹਾਨੂੰ ਕੀ ਲੱਗਦਾ ਕਿ ਜਿਵੇਂ ਕਿ ਚੋਣ ਜਾਬਤਾ ਲੱਗਣ ਵਾਲਾ ਗਿਆ ਜੀ, ਵੀ ਓਨਾ ਟਾਈਮ ਜਾਣਬੁੱਝ ਕੇ ਰੋਕਿਆ ਜਾ ਰਿਹਾ ਜੀ?
ਦੇਖੋ, ਹਮੇਸ਼ਾ ਸਰਕਾਰਾਂ ਦੀ ਇਹ ਸਾਜ਼ਿਸ਼ ਹੁੰਦੀ ਹੈ, ਜਦੋਂ ਲੋਕ ਲੜਦੇ ਹੈ, ਜਦੋਂ ਲੋਕ ਸੰਘਰਸ਼ ਕਰਦੇ ਹੈ, ਉਦੋਂ ਸਰਕਾਰਾਂ ਬਹੁਤ ਕਿਸਮ ਦੇ ਅੜਿੱਕੇ ਹੈ ਜਿਹੜੀਆਂ ਉਹ ਲੋਕਾਂ ਦੇ ਸੰਘਰਸ਼ਾਂ ਦੇ ਅੱਗੇ ਅੜਾਉਂਦੀ ਹੈ। ਇਸ ਕਰਕੇ ਉਹ ਬਲ ਦੀ ਪ੍ਰਯੋਗ ਵੀ ਕਰਦੇ ਹੈ, ਉਹ ਲੋਕਾਂ ਨੂੰ ਗੁੰਮਰਾਹ ਵੀ ਕਰਦੇ ਹੈ, ਉਹ ਲੋਕਾਂ ਨੂੰ ਆਪਸ ਦੇ ਵਿੱਚ ਲੜਾਉਣ ਦੀ ਕੋਸ਼ਿਸ਼ ਵੀ ਕਰਦੇ ਹੈ, ਜਾਤਾਂ ਦੇ ਆਧਾਰ ਤੇ, ਧਰਮਾਂ ਦੇ ਆਧਾਰ ਤੇ, ਗੋਤਾਂ ਦੇ ਆਧਾਰ ਤੇ। ਜਾਣੀ ਇਹ ਸਰਕਾਰਾਂ ਹਮੇਸ਼ਾ ਇਸ ਗੱਲ ਦੀ ਤਾਕ 'ਚ ਰਹਿੰਦੀ ਹੈ ਕਿ ਜਿਹੜੇ ਸੰਘਰਸ਼ ਕਰਨ ਵਾਲੇ ਲੋਕ ਹੈ, ਉਹਨਾਂ ਦੇ ਸੰਘਰਸ਼ ਦੇ ਵਿੱਚ ਕੋਈ ਨਾ ਕੋਈ ਅੜਿੱਕਾ ਹੈ ਜਿਹੜਾ ਉਹ ਉਡਾ ਦਿੱਤਾ ਜਾਵੇ।
ਸਰ, ਮੰਗ ਕੀ ਹੈ ਤੁਹਾਡੀ ਇੱਥੇ ਮਤਲਬ ਧਰਨੇ 'ਚ ਬੈਠਣ ਦੀ?
ਹਾਂਜੀ,
ਇੱਥੋਂ ਦੀ ਮੰਗ ਕੀ ਹੈ ਜੀ?
ਸਾਡੀ ਮੰਗ ਇਹ ਹੈ ਵੀ ਇੱਕ ਤਾਂ ਜਿਹੜੇ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਹੈ, ਉਹ ਲਾਗੂ ਕੀਤੀਆਂ ਜਾਣ। ਇੱਕ ਜਿਹੜਾ ਕਿਸਾਨਾਂ ਤੇ ਬਾਰਡਰ ਤੇ, ਸ਼ੰਭੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ ਲਗਾਤਾਰ ਕਿਸਾਨਾਂ ਤੇ ਅੱਤਿਆਚਾਰ ਕੀਤਾ ਜਾ ਰਿਹਾ ਹੈ, ਉਹ ਬੰਦ ਕੀਤਾ ਜਾਵੇ ਤੇ ਦਿੱਲੀ ਮੋਰਚੇ ਦੀ ਜਿਹੜੀ ਰਹਿੰਦੀਆਂ ਮੰਗਾਂ ਉਹ ਲਾਗੂ ਕੀਤੀਆਂ ਜਾਣ।
ਸਰ, ਜਿਵੇਂ ਦੋ ਰੋਜ਼ਾ ਜਿਹੜਾ ਧਰਨਾ ਇੱਥੇ ਲਿਖਿਆ ਗਿਆ ਸੀਗਾ ਜੀ, ਤੁਹਾਨੂੰ ਕੀ ਲੱਗਦਾ ਮਤਲਬ ਅੱਜ ਦੂਸਰਾ ਦਿਨ ਆ ਜੀ, ਅੱਗੇ ਚੱਲੇਗਾ ਜਾਂ ਅੱਜ?
ਨਹੀਂ, ਦੇਖੋ, ਉਹ ਮੀਟਿੰਗ ਹੋ ਰਹੀ ਹੈ ਸੰਯੁਕਤ ਕਿਸਾਨ ਮੋਰਚੇ ਦੀ, ਉਹ ਮੀਟਿੰਗ ਤੋਂ ਬਾਅਦ ਜੋ ਵੀ ਫੈਸਲਾ ਆਊਗਾ ਉਸ ਮੁਤਾਬਕ ਕਰਾਂਗੇ।
ਇਹ ਸੀਗੇ ਸਾਡੇ ਨਾਲ ਉਗਰਾਹਾਂ ਜਥੇਬੰਦੀ ਦੇ ਸੀਨੀਅਰ ਆਗੂ, ਜਿਨ੍ਹਾਂ ਨੇ ਆਪਣੇ ਆਪਣੇ ਵਿਊ ਦਿੱਤੇ ਨੇ ਕਿ ਜੋ ਵੀ ਕਿਸਾਨਾਂ ਦੀਆਂ ਮੰਗਾਂ ਨੇ ਉਹ ਜਾਇਜ਼ ਨੇਗੀਆਂ। ਪ੍ਰਸ਼ਾਸਨ ਨੂੰ ਉਹਨਾਂ ਨੂੰ ਇਹ ਬੇਨਤੀ ਕੀਤੀ ਗਈ ਹੈ ਕਿ ਉਹਨਾਂ ਜਿਹੜੇ ਮੰਗਾਂ ਨੇ ਉਹ ਜਾਇਜ਼ ਨੇ, ਉਹ ਮੰਨੀਆਂ ਜਾਣ ਤੇ ਉਹਨਾਂ ਨੂੰ ਦਿੱਲੀ ਜਾਣ ਤੋਂ ਨਾ ਰੋਕਿਆ ਜਾਵੇ। ਜੇਕਰ ਇਸ ਤਰ੍ਹਾਂ ਹੀ ਉਹ ਮਤਲਬ ਅੱਤਿਆਚਾਰ ਕਰਦੇ ਰਹਿਣਗੇ ਤਾਂ ਜਿਹੜਾ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਊਗਾ। ਜਿਵੇਂ ਤੁਹਾਨੂੰ ਇਸ ਵੀਡੀਓ ਦਿਖਾਈਆਂ ਨੇ, ਇਸ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਖਬਰ ਲੈ ਕੇ ਫਿਰ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।